ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ john deere ਬਵੰਜਾ ਦਸ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ, ਹਰਿਆਣਾ ਨੰਬਰ, ਏਰੀਆ ਪਾਣੀਪਤ। ਅਗਲੇ ਟਾਇਰ ਨਵੇਂ ਨੇ, ਪਿਛਲੇ ਟਾਇਰ ਅੱਸੀ ਪਰਸੈਂਟ ਨੇ ਜੀ। ਚਾਰ ਲੱਖ ਸੱਤਰ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਸਤੱਤਰ ਹਜ਼ਾਰ ਉਨਾਹਠ ਪੂਰਾ ਸੌ ਇਸ ਨੰਬਰ ਤੇ ਫੋਨ ਕਰਕੇ john deere ਬਵੰਜਾ ਦਸ ਟਰੈਕਟਰ ਦੋ ਹਜ਼ਾਰ ਅਠਾਰਾਂ ਮਾਡਲ ਖਰੀਦ ਸਕਦੇ ਹੋ। ਏਰੀਆ ਫਰੀਦਕੋਟ ਤੋਂ ਮੋਡੀਫਾਈ ਜੀਪ ਆਈ ਹੈ ਜੀ, ਚਿਪ ਵਾਲੀ ਆਰਸੀ, ਸਰਕਾਰੀ ਨੰਬਰ ਪਲੇਟਾਂ, ਕੰਡੀਸ਼ਨ ਬਿਲਕੁਲ ਓਕੇ ਹੈ ਜੀ। ਢਾਈ ਲੱਖ ਰੁਪਏ ਰੇਟ ਰੱਖੇ ਗਏ ਜੀ। ਫਰੀਦਕੋਟ ਏਰੀਆ ਜੀ, ਮੋਡੀਫਾਈ ਜੀਪ ਵਿਕਾਊ ਹੈ ਜੀ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਤੇ ਬਾਕੀ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ ਜੀ, ਅੱਸੀ ਪੰਜ ਸੌ ਸੰਤਾਲੀ ਤਿਰਾਸੀ ਪੰਜ ਸੌ ਅਠਵੰਜਾ। ਇਸ ਨੰਬਰ ਤੇ ਫੋਨ ਕਰਕੇ ਮੋਡੀਫਾਈ ਜੀਪ ਢਾਈ ਲੱਖ ਚ ਖਰੀਦ ਸਕਦੇ ਹੋ। New Holland ਪਚੱਤਰ ਦਸ ਟਰੈਕਟਰ ਵਿਕਾਊ ਆ, ਦੋ ਹਜ਼ਾਰ ਤੇਈ ਮਾਡਲ, ਪੰਜਾਬ ਨੰਬਰ, ਮਸ਼ੀਨ ਦੋ ਹਜ਼ਾਰ ਉੱਨੀ ਮਾਡਲ ਹੈ, ਮਸ਼ੀਨ ਦੋ ਹਜ਼ਾਰ ਉੱਨੀ ਮਾਡਲ ਹੈ ਜੀ ਤੇ ਰੇਟ ਹੈ ਬਾਈ ਲੱਖ ਰੁਪਏ ਸਾਰੇ ਦਾ। ਏਰੀਆ ਲਹਿਰਾ ਗਾਗਾ ਸੰਗਰੂਰ। ਅਠਾਨਵੇਂ ਜ਼ੀਰੋ ਸਤਾਸੀ ਚੁਰਾਨਵੇਂ ਹਜ਼ਾਰ, ਅਠਾਨਵੇਂ ਜ਼ੀਰੋ ਸਤਾਸੀ ਚੁਰਾਨਵੇਂ ਹਜ਼ਾਰ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ। Brezza ਗੱਡੀ ਵਿਕਾਊ ਹੈ ਜੀ। ਗੱਡੀ ਦੋ ਹਜ਼ਾਰ ਇੱਕੀ ਮਾਡਲ ਹੈ, ਆਰਸੀ ਦੋ ਹਜ਼ਾਰ ਬਾਈ ਦੀ ਹੈ, ਦੋ ਚਾਬੀਆਂ, ਬਾਈ ਹਜ਼ਾਰ ਚੱਲੀ ਹੈ, ਫਸਟ ਪਾਰਟੀ, ਅਨਯੂਜ਼ ਸਟਿਪਨੀ, ਅਨਯੂਜ਼ ਸਟਿਪਨੀ ਹੈ ਜੀ। ਪੁਸ਼ ਬਟਨ ਸਟਾਰਟ, ਏਰੀਆ ਨੇੜੇ Malout mandi. ਅੱਠ ਲੱਖ ਪਚਾਨਵੇਂ ਹਜ਼ਾਰ ਰੁਪਏ ਗੱਡੀ ਦਾ ਰੇਟ ਰੱਖਿਆ ਗਿਆ, ਬਾਈ ਹਜ਼ਾਰ ਚੱਲੀ ਹੈ, ਆਰਸੀ ਦੋ ਹਜ਼ਾਰ ਬਾਈ ਦੀ ਹੈ ਜੀ, ਇੱਕੀ ਮਾਡਲ ਹੈ ਗੱਡੀ। ਸਤਾਨਵੇਂ ਅੱਠ ਸੌ ਅਠਾਰਾਂ ਉਣੰਜਾ ਤਿੰਨ ਸੌ ਸਤਵੰਜਾ ਇਸ ਨੰਬਰ ਤੇ ਖਰੀਦ ਸਕਦੇ ਹੋ। ਮਿੱਟੀ ਵਾਲਾ ਟਰਾਲਾ ਤੇ ਜਨਰੇਟਰ ਵਿਕਾਊ ਹੈ ਜੀ। ਕੰਡੀਸ਼ਨ ਤੁਸੀਂ ਦੋਨਾਂ ਦੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਮਿੱਟੀ ਵਾਲਾ ਟਰਾਲਾ ਤੇ ਜਨਰੇਟਰ ਵਿਕਾਊ ਹੈ, ਤਿੰਨ ਫੇਸ ਮੋਟਰ ਵਾਲਾ ਜਨਰੇਟਰ ਹੈ ਜੀ। ਏਰੀਆ ਅਨੂਪਗੜ੍ਹ ਸਤਾਈ ਏ। ਟਰਾਲੇ ਦਾ ਰੇਟ ਹੈਗਾ ਇੱਕ ਲੱਖ ਸੱਠ ਹਜ਼ਾਰ, ਜਨਰੇਟਰ ਦਾ ਰੇਟ ਪੰਜਾਹ ਹਜ਼ਾਰ ਹੈ ਜੀ। ਤਰੇਹਠ ਸੱਤ ਸੌ ਅੱਸੀ ਉਣੰਜਾ ਪੰਜ ਸੌ ਤੀਹ ਇਸ ਨੰਬਰ ਤੇ ਫੋਨ ਕਰਕੇ ਮਿੱਟੀ ਵਾਲਾ ਟਰਾਲਾ ਤੇ ਜਨਰੇਟਰ ਜਿਹੜਾ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ ਜੀ। ਫੀਟਰ ਮਸ਼ੀਨ ਵਿਕਾਊ ਹੈ ਜੀ। Toka machine ਤੇ ਫੀਟਰ ਵਿਕਾਊ ਆ, ਅੱਠ ਹਾਊਸ ਪਾਵਰ ਦਾ ਸੁੱਕਾ, ਏਰੀਆ ਕੋਟ ਸ਼ਮੀਰ Bathinda. Toka machine ਤੇ ਫੀਟਰ ਵਿਕਾਊ ਹੈ ਜੀ, ਅੱਠ ਹਾਊਸ ਪਾਵਰ ਦਾ ਸੁੱਕਾ ਫੀਟਰ ਹੈ, ਏਰੀਆ ਕੋਟ ਸ਼ਮੀਰ Bathinda. ਸਤਾਈ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਬਾਕੀ ਤੁਸੀਂ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਚੁਰਾਨਵੇਂ ਛੇ ਸੌ ਪਚਵੰਜਾ ਸੱਤਰ ਅੱਠ ਸੌ ਚਾਲੀ, ਚੁਰਾਨਵੇਂ ਛੇ ਸੌ ਪਚਵੰਜਾ ਸੱਤਰ ਅੱਠ ਸੌ ਚਾਲੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ।
New Holland ਛਪੰਜਾ ਵੀਹ tractor ਵਿਕਾਊ ਆ, ਦੋ ਹਜ਼ਾਰ ਇੱਕੀ ਮਾਡਲ। New Holland ਛਪੰਜਾ ਵੀਹ tractor ਵਿਕਾਊ ਆ, ਦੋ ਹਜ਼ਾਰ ਇੱਕੀ ਮਾਡਲ ਹੈ, ਛੇ ਸੌ ਚੌਦਾਂ ਘੰਟੇ ਚੱਲਿਆ ਜੀ, ਪਚਾਨਵੇਂ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਹੈ। ਏਰੀਆ ਰੋਹਤਕ ਹਰਿਆਣਾ, ਅੱਠ ਲੱਖ ਅੱਸੀ ਹਜ਼ਾਰ ਰੁਪਏ ਰੇਟ ਰੱਖੇ ਗਏ। ਅਠਾਸੀ ਇੱਕ ਸੌ ਉਣਹੱਤਰ ਜ਼ੀਰੋ ਬਵੰਜਾ ਬਵੰਜਾ, ਅਠਾਸੀ ਇੱਕ ਸੌ ਉਣਹੱਤਰ ਜ਼ੀਰੋ ਬਵੰਜਾ ਬਵੰਜਾ, ਇਸ ਨੰਬਰ ਤੇ ਫੋਨ ਕਰਕੇ ਨਿਊ ਹਾਲੈਂਡ ਛਪੰਜਾ ਵੀਹ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਟਰਾਲਾ ਵਿਕਾਊ ਹੈ ਜੀ, ਜੈਕ ਵਾਲਾ ਟਰਾਲਾ ਹੈਗਾ, ਗਿਆਰਾਂ ਬਾਈ ਛੇ ਪੁਆਇੰਟ ਛੇ ਦਾ ਰੇਟ ਹੈ ਜੀ ਪਚਾਨਵੇਂ ਹਜ਼ਾਰ। ਏਰੀਆ ਧੂਰੀ, ਫੁੱਲ ਹੈਵੀ ਬਣਿਆ ਤੇ ਸਾਫ਼ ਕੰਡੀਸ਼ਨ ਦਾ ਜੀ, ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। ਬਾਕੀ ਨੰਬਰ ਨੋਟ ਕਰ ਲਓ ਜੀ, ਚੁਰਾਨਵੇਂ ਛੇ ਸੌ ਚੁਰੰਜਾ ਤੇਈ ਪੰਜ ਸੌ ਚਾਲੀ, ਚੁਰਾਨਵੇਂ ਛੇ ਸੌ ਚੁਰੰਜਾ ਤੇਈ ਪੰਜ ਸੌ ਚਾਲੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗਿਆਰਾਂ ਬਾਈ ਛੇ ਪੁਆਇੰਟ ਛੇ ਦਾ ਟਰਾਲਾ ਜਿਹੜਾ ਤੁਸੀਂ ਪਚਾਨਵੇਂ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਇੱਕ ਸੌ ਸੱਠ ਵਿੱਘੇ ਜ਼ਮੀਨ ਵਿਕਾਊ ਹੈ ਜੀ, ਇਕੱਠਾ ਇੱਕ ਟੱਕ ਹੈਗਾ। ਏਰੀਆ ਗਵਾਲੀਅਰ ਐਮਪੀ, ਨੇੜੇ ਡਾਵਰਾ। ਰੇਟ ਹੈ ਜੀ ਦੋ ਲੱਖ ਪੱਚੀ ਹਜ਼ਾਰ ਵਿੱਘੇ ਦਾ, ਦੋ ਲੱਖ ਪੱਚੀ ਹਜ਼ਾਰ ਰੁਪਿਆ ਵਿੱਘੇ ਦਾ ਰੇਟ ਰੱਖਿਆ ਗਿਆ। ਇੱਕ ਟੱਕ ਹੈ ਜੀ ਇਕੱਠਾ, ਇੱਕ ਸੌ ਸੱਠ ਵਿੱਘੇ ਜ਼ਮੀਨ ਹੈ ਜੀ। ਛਿਆਸੀ ਜ਼ੀਰੋ ਸਤਾਈ ਛਿਆਸੀ ਛੇ ਸੌ ਅੱਸੀ, ਛਿਆਸੀ ਜ਼ੀਰੋ ਸਤਾਈ ਛਿਆਸੀ ਛੇ ਸੌ ਅੱਸੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇੱਕ ਸੌ ਸੱਠ ਵਿੱਘੇ ਜ਼ਮੀਨ ਦੋ ਲੱਖ ਪੱਚੀ ਹਜ਼ਾਰ ਨੂੰ ਵਿੱਘੇ ਦੇ ਹਿਸਾਬ ਨਾਲ ਖਰੀਦ ਸਕਦੇ ਹੋ।
ਆਹ ਰਾਹ ਜਾਂਦਾ ਵੀਰੇ, ਇੱਥੋਂ ਸੋਲਾਂ ਫੁੱਟ ਰਾਹ, ਗਾਂਹ ਜਾ ਕੇ ਅਠਾਰਾਂ ਫੁੱਟ ਆ। ਆਹ ਲੋਕੇਸ਼ਨ ਆ ਗਈ ਵੀਰੇ। ਆਹ ਜਿਹੜੇ ਪੱਠੇ ਬੀਜੇ ਨਾ, ਇਹ ਇਹ ਪਲਾਟ ਆ। ਆਸੇ ਪਾਸੇ ਸਾਰੇ ਘਰ ਆ, ਕਲੋਨੀ ਆ, ਗੁਰੂ ਤੇਗ ਬਹਾਦਰ ਨਗਰ, ਲੱਖੇ ਵਾਲੀ ਗਲੀ। ਤੇ ਆ ਇੱਧਰ ਵੀ ਸਾਹਮਣੇ ਆ ਗਿਆ ਬਠਿੰਡਾ ਅੰਮ੍ਰਿਤਸਰ ਮੇਨ ਹਾਈਵੇ, ਉਹ ਆ ਸਿਨੇਮਾ ਖੜੀ ਆ। ਤੇ ਆਹ ਪਲਾਟ ਆ ਵੀਰੇ, ਉਹ ਗਾਂਹ ਜਾ ਕੇ ਗਲੀ ਬੰਦ ਹੋ ਜਾਂਦੀ ਆ, ਗਾਂਹ ਗਲੀ ਬਿਲਕੁਲ ਬੰਦ ਆ, ਬਸ ਉੱਥੇ ਜਾ ਕੇ ਗਾਂਹ ਬੰਦ ਹੋ ਜਾਂਦੀ ਗਲੀ। ਆਹ ਪਲਾਟ ਆਪਣੀ, ਆਹ ਪੱਠੇ ਖੜੇ ਸਾਹਮਣੇ ਜਿਹੜੇ, ਇਹ ਪਲਾਟ ਆ। ਇੱਧਰ ਵੀ ਘਰ ਆ, ਇੱਕ ਆਹ ਪਲਾਟ ਆ ਪੰਜਾਂ ਮਰਲਿਆਂ ਦਾ। ਆਹ ਨੀਂਹ ਤੱਕ, ਆਹ ਨੀਂਹ ਤੱਕ। ਤੇ ਬਾਕੀ ਆਹ ਪਲਾਟ ਆ ਤਿੰਨ ਕਨਾਲਾਂ। ਆਹ ਰਾਹ ਵਾ। ਹਾਂਜੀ ਵੀਰੇ, ਆਹ ਸਾਹਮਣੇ ਮੇਨ ਰੋਡ ਆ ਬਠਿੰਡਾ ਅੰਮ੍ਰਿਤਸਰ, ਤੇ ਇਧਰੋਂ ਆ ਕੇ।